ਹੋ ਵੀਰੋ, ਮੈਂ ਤਾਇਆ ਟੈਂਪੋ ਲਾਲ ਤੇ ਮੇਰੀ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਆ। ਉਹ ਬਾਈ, ਕਿਸਾਨਾਂ ਦਾ ਬਹੁਤ ਨੁਕਸਾਨ ਹੋ ਰਿਹਾ, ਬਹੁਤ ਕਿਸਾਨ ਘਰੋਂ ਬੇਘਰ ਹੋ ਗਏ ਆ, ਬਹੁਤ ਵਿਚਾਰੇ ਆਪਣਾ ਮਾਲ ਡੰਗਰ ਸਾਂਭਦੇ ਫਿਰਦੇ ਆ। ਇਹਨਾਂ ਦਾ ਕੁਛ ਸੋਚਿਆ ਜਾਵੇ, ਉਹਨਾਂ ਨੂੰ ਕੋਈ ਸਰਕਾਰੀ ਮਦਦ ਦਿੱਤੀ ਜਾਵੇ। ਉਹ ਕਿਸਾਨ ਪੰਜਾਬ ਦਾ ਅੰਨਦਾਤਾ ਆ। ਭਗਵੰਤ ਮਾਨ ਜੀ, ਤੁਸੀਂ ਵੀ ਕਿਸਾਨ ਦੇ ਮੁੰਡੇ ਹੋ। ਬਾਕੀ ਤੁਸੀਂ ਪੰਜਾਬ ਦਾ ਬਹੁਤ ਫਾਇਦਾ ਕੀਤਾ, ਬਹੁਤ ਕਰ ਰਹੇ ਹੋ, ਇਹਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਉਹ ਬਹੁਤ ਪੰਜਾਬ ਦਾ ਤੁਸੀਂ ਕਰ ਰਹੇ ਹੋ। ਨਸ਼ੇ ਦੇ ਸੱਤਰ ਸਾਲ ਦਾ ਲੁੱਟਿਆ ਹੋਇਆ ਪੰਜਾਬ ਕਿਤੇ ਦਸਾਂ ਦਿਨਾਂ ਵਿੱਚ ਤਾਂ ਠੀਕ ਨਹੀਂ ਹੋ ਜਾਣਾ। ਇਹ ਪੰਜਾਬ ਦੇ ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਵੱਡੇ ਵੱਡੇ ਨਸ਼ੇ ਦੇ ਸੌਦਾਗਰ ਤੁਸੀਂ ਜੇਲ੍ਹਾਂ ਵਿੱਚ ਡੱਕ ਦਿੱਤੇ, ਬਹੁਤ ਚੰਗਾ ਕੀਤਾ। ਬਹੁਤ ਥਾਂ ਥਾਂ ਤੇ ਜਿਹੜਾ ਗਲਤ ਰਿਸ਼ਵਤਖੋਰੀ ਚੱਲਦੀ ਸੀ, ਤੁਸੀਂ ਉਸ ਨੂੰ ਬੰਨ ਪਾਇਆ ਤੇ ਅਸੀਂ ਤੁਹਾਡੇ ਬੜੇ ਅਹਿਸਾਨ ਮੰਨਦੇ ਆ ਭਗਵੰਤ ਮਾਨ ਜੀ, ਬੜੇ ਅਹਿਸਾਨ ਮੰਨਦੇ ਆ। ਅੱਜ ਮੇਰੀ ਉਮਰ ਅੱਸੀ ਸਾਲ ਹੋ ਗਈ ਆ। ਮੈਂ ਪੂਰਾ ਪੰਜਾਬ, ਪਾਕਿਸਤਾਨ 'ਚ ਮੇਰਾ ਜਨਮ ਹੋਇਆ ਸੀ ਤੇ ਅੱਜ ਮੈਂ ਜਦੋਂ ਪਾਰਟੀਸ਼ਨ ਦਾ, ਉਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਤੇ ਮੈਂ ਬਹੁਤ ਸਾਰਾ ਪੰਜਾਬ ਅੱਖੀਂ ਵੇਖਿਆ। ਉਹ ਸੱਤਰ ਸਾਲ ਦਾ ਲੁੱਟਿਆ ਹੋਇਆ ਪੰਜਾਬ ਇੱਕਦਮ ਸਹੀ ਨਹੀਂ ਹੋ ਸਕਦਾ, ਇਹ ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਪਰ ਤੁਸੀਂ ਭਗਵੰਤ ਮਾਨ ਜੀ ਪੰਜਾਬ ਵਾਸਤੇ ਬਹੁਤ ਚੰਗਾ ਕਰ ਰਹੇ ਹੋ। ਪਰ ਮੇਰੀ ਇੱਕ ਬੇਨਤੀ ਆ ਭਗਵੰਤ ਮਾਨ ਜੀ ਕਿ ਤੁਸੀਂ ਆ ਜਿਹੜੇ ਕਿਸਾਨ ਆ ਨਾ, ਜਿਹੜੇ ਵਿਚਾਰੇ ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਜਿਨ੍ਹਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਜਿਹੜੇ ਵਿਚਾਰੇ ਆਪਣਾ ਮਾਲ ਡੰਗਰ ਲੈ ਕੇ ਟੱਪਰੀ ਵਾਸ ਬਣੇ ਹੋਏ ਵਿਚਾਰੇ, ਕਦੀ ਕਿਤੇ ਬਹਿੰਦੇ, ਕਦੀ ਕਿਤੇ ਬਹਿੰਦੇ, ਕਦੀ ਬੰਨਾਂ ਤੇ ਬਹਿੰਦੇ, ਕਦੀ ਕਿਸੇ ਰਿਸ਼ਤੇਦਾਰ ਕੋਲ ਜਾਂਦੇ, ਇਹਨਾਂ ਦਾ ਜ਼ਰੂਰ ਸੋਚੋ, ਇਹਨਾਂ ਦਾ ਜ਼ਰੂਰ ਸੋਚੋ, ਇਹਨਾਂ ਵਾਸਤੇ ਕੁਛ ਕਰੋ। ਉਹ ਜੇ ਪੰਜਾਬ ਦਾ ਕਿਸਾਨ ਹੀ, ਅੰਨਦਾਤਾ ਹੀ ਇਸ ਤਰ੍ਹਾਂ ਲੁੱਟਿਆ ਜਾਊਗਾ, ਘਰੋਂ ਬੇਘਰ ਹੋ ਜਾਊਗਾ ਤੇ ਫਿਰ ਬਹੁਤ ਠੀਕ ਗੱਲ ਨਹੀਂ ਹੈਗੀ ਭਗਵੰਤ ਮਾਨ ਜੀ। ਬਾਕੀ ਮੈਂ ਤੁਹਾਡੇ ਵਾਸਤੇ ਵੀਡੀਓ ਪਾਉਂਦਾ ਰਹਿੰਦਾ, ਮੈਂ ਤੁਹਾਡੀ ਪਾਰਟੀ ਦਾ ਮੈਂਬਰ ਵੀ ਹੈ ਨੀਗਾ। ਲੋਕ ਕਹਿੰਦੇ ਕਿ ਤੂੰ ਆਪ ਦਾ ਮੈਂਬਰ ਆ, ਮੈਂ ਕਿਹਾ ਮੈਂ ਆਪ ਦਾ ਮੈਂਬਰ ਨਹੀਂ ਹੈਗਾ। ਹਾਂ, ਮੈਂ ਭਗਵੰਤ ਮਾਨ ਜੀ ਦਾ ਫੈਨ ਜ਼ਰੂਰ ਹੈਗਾ ਆ ਤੇ ਮੈਂ ਵੀਡੀਓ ਪਾਉਂਦਾ ਰਹਿੰਦਾ ਆ। ਬਹੁਤ ਤੁਸੀਂ ਬਹੁਤ ਪੰਜਾਬ ਦਾ ਕੀਤਾ, ਬਹੁਤ ਕੀਤਾ। ਮੈਨੂੰ ਇਹ ਵੀ ਪਤਾ ਆ ਕਿ ਤੁਸੀਂ ਜਦੋਂ ਪੋਲਿਟਿਕਸ ਵਿੱਚ ਆਏ ਸੀ ਤੇ ਤੁਹਾਡੀ ਪ੍ਰਾਪਰਟੀ ਪੰਜ ਸੌ ਕਰੋੜ ਸੀਗੀ ਤੇ ਹੁਣ ਤੁਹਾਡੀ ਪ੍ਰਾਪਰਟੀ ਦੋ ਸੌ ਕਰੋੜ ਰਹਿ ਗਈ ਆ। ਤੁਸੀਂ ਜਿਹੜਾ ਪੈਸਾ ਐਂਟਰਟੇਨਮੈਂਟ ਇੰਡਸਟਰੀ ਵਿੱਚੋਂ ਕਮਾਇਆ ਸੀ, ਉਹ ਘਟ ਕੇ ਰਾਜਨੀਤੀ ਵਿੱਚ ਅੱਧਾ ਹੋ ਗਿਆ ਆ। ਪਰ ਤੁਸੀਂ ਪੰਜਾਬ ਦਾ ਕਰ ਰਹੇ ਹੋ, ਪੰਜਾਬ ਦੇ ਪੁੱਤ ਹੋ ਤੁਸੀਂ, ਸਾਨੂੰ ਬੜਾ ਮਾਣ ਆ ਤੁਹਾਡੇ ਤੇ, ਸਾਰੇ ਪੰਜਾਬ ਨੂੰ ਮਾਣ ਆ।
ਪਰ ਜ਼ਰੂਰ ਧਿਆਨ ਦਵੋ ਇਹਨਾਂ ਕਿਸਾਨਾਂ ਵੱਲ, ਜਿਹੜੇ ਕਿਸਾਨ ਵਿਚਾਰੇ ਘਰੋਂ ਬੇਘਰ ਹੋ ਗਏ, ਜਿਨ੍ਹਾਂ ਦੀਆਂ ਫਸਲਾਂ ਵਿੱਚ ਪਾਣੀ ਆ ਗਿਆ, ਇਹਨਾਂ ਦਾ ਜ਼ਰੂਰ ਖਿਆਲ ਰੱਖੋ। ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਆ, ਜਿਹੜੇ ਜਿਹੜੇ ਵਿਚਾਰੇ ਨਸ਼ੇ ਵਿੱਚ ਗਲਤਾਨ ਹੋ ਗਏ ਆ, ਉਹਨਾਂ ਦਾ ਵੀ ਕੁਛ ਕਰੋ, ਉਹਨਾਂ ਨੂੰ ਵਾਪਸ ਰੀ ਲਾਈਫ, ਉਹਨਾਂ ਦੀ ਰੀ ਲਾਈਫ ਦਾ ਇੰਤਜ਼ਾਮ ਕਰੋ, ਤਾਂ ਕਿ ਜਿਹੜਾ ਬੰਦਾ ਨਸ਼ਾ ਛੱਡਣਾ ਚਾਹੁੰਦਾ ਆ ਉਹ ਨਸ਼ਾ ਛੱਡ ਸਕੇ ਤੇ ਫਿਰ ਦੁਬਾਰਾ ਤੋਂ ਆਪਣੀ ਅਸਲੀ ਜ਼ਿੰਦਗੀ ਵਿੱਚ ਆ ਸਕੇ। ਉਹ ਪੰਜਾਬ ਨੂੰ ਨਸ਼ੇ ਦਾ ਕੋਹੜ ਖਾ ਗਿਆ, ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਹੋ ਗਿਆ। ਭਗਵੰਤ ਮਾਨ ਜੀ, ਸੱਤਰ ਸਾਲ ਦੀ ਲੁੱਟ ਮੈਨੂੰ ਪਤਾ ਤੁਸੀਂ ਦਸ ਦਿਨ ਵਿੱਚ ਪੂਰੀ ਨਹੀਂ ਕਰ ਸਕਦੇ, ਇਹ ਇੱਕ ਦੋ ਸਾਲ ਵਿੱਚ ਪੂਰੀ ਨਹੀਂ ਕੀਤੀ ਜਾ ਸਕਦੀ, ਇਸ ਨੂੰ ਟਾਈਮ ਲੱਗਣਾ ਆ। ਜੇ ਅੱਜ ਤੋਂ ਅਸੀਂ ਸ਼ੁਰੂ ਕਰਾਂਗੇ ਤਾਂ ਪੰਦਰਾਂ ਵੀਹ ਸਾਲ ਇਸ ਜਿਹੜੀ ਬਰਬਾਦੀ ਹੋਈ ਆ ਪਿਛਲੇ ਸੱਤਰ ਸਾਲਾਂ ਵਿੱਚ ਦਸ ਪੰਦਰਾਂ ਸਾਲ ਲੱਗ ਜਾਣੇ ਆ। ਪਰ ਸਾਨੂੰ ਤੁਹਾਡੇ ਤੇ ਬੜਾ ਮਾਣ ਆ ਕਿ ਤੁਸੀਂ ਕਰੋ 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 ਤੇ ਹਰ ਹਰ ਉਸ ਸ਼ਖਸ ਸ਼ਖਸ ਜੋ ਪੰਜਾਬੀ ਆ ਉਸ ਦਾ ਖਿਆਲ ਰੱਖੋ। ਮਜ਼ਦੂਰਾਂ ਦੀ ਵੀ ਹਾਲਤ ਪੰਜਾਬ ਵਿੱਚ ਚੰਗੀ ਨਹੀਂ ਹੈਗੀ। ਮਜ਼ਦੂਰਾਂ ਦੀ ਇਹ ਹਾਲਤ ਆ ਕਿ ਮਜ਼ਦੂਰ ਦਿਹਾੜੀ ਕਰਕੇ ਆਉਂਦਾ ਆ ਤੇ ਫਿਰ ਆ ਕੇ ਕਿਤੇ ਉਹਦੇ ਘਰ ਚੁੱਲ੍ਹੇ ਥੱਲੇ ਅੱਗ ਬਲਦੀ ਆ, ਉਹਦੀ ਘਰ ਦੀ ਪੰਜ ਸੌ ਰੁਪਈਆ ਲੈਂਦੀ ਆ ਤੇ ਦੁਕਾਨ ਤੋਂ ਸਮਾਨ ਲਿਆਉਂਦੀ ਆ ਤੇ ਉਹਦੇ ਘਰ ਰੋਟੀ ਪੱਕਦੀ ਆ। ਜ਼ਰੂਰ ਪੰਜਾਬ ਵਿੱਚ ਚੰਗੀਆਂ ਫੈਕਟਰੀਆਂ ਲਗਾਈਆਂ ਜਾਣ। ਸਾਡੇ ਕੋਲ ਕੱਚੇ ਮਾਲ ਦੀ ਕੋਈ ਕਮੀ ਨਹੀਂ ਹੈਗੀ, ਸਾਡੇ ਕੋਲ ਝੋਨਾ, ਮੱਕੀ, ਕਣਕ, ਹੋਰ ਤਰ੍ਹਾਂ ਤਰ੍ਹਾਂ ਦੀਆਂ ਫਸਲਾਂ ਆ, ਆਲੂ, ਸੂਰਜਮੁਖੀ, ਲਸਣ, ਬਹੁਤ ਸਾਰੀਆਂ ਫਸਲਾਂ ਪੰਜਾਬ ਵਿੱਚ ਉਤਪਾਦ ਹੁੰਦੀਆਂ, ਉਹਨਾਂ ਦੇ ਰਿਲੇਟਡ ਹੀ ਫੈਕਟਰੀਆਂ ਲਵਾਈਆਂ ਜਾਣ। ਇਹ ਕੈਮੀਕਲਾਂ ਵਾਲੀਆਂ ਫੈਕਟਰੀਆਂ ਪੰਜਾਬ 'ਚ ਨਾ ਲਾਈਆਂ ਜਾਣ। ਸਾਡੇ ਕੋਲ ਆਪ ਕੱਚਾ ਮਟੀਰੀਅਲ ਆ, ਰਾ ਮਟੀਰੀਅਲ ਪੰਜਾਬ ਵਿੱਚ ਵਾਧੂ ਆ, ਉਸੇ ਨਾਲ ਰਿਲੇਟਡ ਫੈਕਟਰੀਆਂ ਲਵਾਓ। ਹੋਰ ਜਿਹੜੇ ਵੀਰ ਐਨ ਆਰ ਆਈ ਆ, ਜਿਨ੍ਹਾਂ ਕੋਲ ਬਹੁਤ ਪੈਸਾ ਆ, ਉਹ ਵੀ ਫੈਕਟਰੀਆਂ ਲਵਾਓ ਤਾਂ ਕਿ ਪੰਜਾਬ ਦਾ ਜਿਹੜਾ ਫਿਰ ਤੋਂ ਪਹਿਲਾਂ ਵਾਲਾ ਲੈਵਲ ਬਣ ਸਕੇ। ਤੇ ਪੰਜਾਬ 'ਚ ਖੇਡਾਂ ਬੜੀਆਂ ਜ਼ਰੂਰੀ ਆ। ਭਗਵੰਤ ਮਾਨ ਜੀ, ਖੇਡਾਂ ਪੰਜਾਬ 'ਚ ਕਰਾਓ, ਹਰ ਪਿੰਡ ਨੂੰ ਹਦਾਇਤ ਕਰੋ, ਫੰਡ ਵੀ ਦਵੋ ਕਿ ਹਰ ਪਿੰਡ ਹਰ ਛੇ ਮਹੀਨੇ ਬਾਅਦ ਖੇਡਾਂ ਕਰਾ ਸਕੇ, ਕਿਉਂਕਿ ਜਦੋਂ ਅਸੀਂ ਖੇਡਾਂ ਕਰਾਉਣ ਲੱਗ ਪਾਂਗੇ ਤੇ ਯਕੀਨਨ ਜਿਹੀ ਗੱਲ ਆ ਕਿ ਸਾਡੀ ਜਿਹੜੀ ਜਵਾਨੀ ਆ ਉਹ ਨਸ਼ੇ ਤੋਂ ਮੁੜ ਖੇਡਾਂ ਵੱਲ ਆ ਜਾਊਗੀ। ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਜੀ, ਬਹੁਤ ਬਹੁਤ ਧੰਨਵਾਦ।